ਓ ਅਣਖਾਂ ਵਾਲੇ ਪੰਜਾਬੀਓ, ਓ ਇੱਜ਼ਤਾਂ ਵਾਲੇ ਪੰਜਾਬੀਓ, ਓ ਕੁਰਬਾਨੀਆਂ ਵਾਲੇ ਪੰਜਾਬੀਓ, ਓ ਤਖ਼ਤਾਂ ਤੇ ਤਾਜਾਂ ਵਾਲੇ ਪੰਜਾਬੀਓ, ਅਜ ਇੱਕ ਪੰਜਾਬ ਦੀ ਧੀ ਤੁਹਾਨੂੰ ਇੱਕ ਉਲਾਂਭਾ ਦੇ ਰਹੀ ਏ। ਤੇ ਉਹ ਧੀ ਕਿਸ ਦੀ ਏ? ਉਹ ਧੀ ਏ ਜਿਹਨੂੰ ਤੁਸੀਂ ਕਦੇ ਪੰਜਾਬ ਦੀ ਕੋਇਲ ਦਾ ਅਵਾਰਡ ਦਿੱਤਾ ਸੀ, ਉਹ ਧੀ ਏ ਗੁਰਮੀਤ ਬਾਵਾ ਦੀ। ਤੇ ਗੁਰਮੀਤ ਬਾਵਾ ਨੇ, ਲਾਚੀ ਬਾਵਾ ਨੇ, ਕਿਰਪਾਲ ਬਾਵਾ ਨੇ ਤੇ ਗਲੋਰੀ ਬਾਵਾ ਨੇ ਕਦੇ ਕੋਈ ਐਸਾ ਗੀਤ ਨਹੀਂ ਗਾਇਆ ਜਿਸ ਨਾਲ ਪੰਜਾਬੀ ਸੱਭਿਆਚਾਰ ਵਿਰਸੇ ਦੀ, ਪੰਜਾਬੀ ਮਾਂ ਬੋਲੀ ਨੂੰ ਕੋਈ ਢਾਹ ਲੱਗੀ ਹੋਵੇ। ਉਹ ਗਿੱਧਿਆਂ ਦੇ ਗੀਤ ਗਾਉਣ ਵਾਲੀ, ਉਹ ਭੰਗੜਿਆਂ ਦੇ ਗੀਤ ਗਾਉਣ ਵਾਲੀ, ਉਹ ਵਿਆਹਾਂ ਦੇ ਗੀਤ ਗਾਉਣ ਵਾਲੀ, ਉਹ ਸੁਹਾਗ ਗਾਉਣ ਵਾਲੀ, ਉਹ ਟੱਪੇ ਗਾਉਣ ਵਾਲੀ, ਉਹ ਜੁਗਨੀਆਂ, ਛੱਲੇ, ਮੁੰਦੀਆਂ ਦੇ ਗੀਤ ਗਾਉਣ ਵਾਲੀ, ਉਹ ਮਰਨਿਆਂ ਪਰਨਿਆਂ ਦੇ ਗੀਤ ਗਾਉਣ ਵਾਲੀ ਪੰਜਾਬ ਦੀ ਕੋਇਲ ਗੁਰਮੀਤ ਬਾਵਾ ਤੇ ਉਸ ਦੀ ਧੀ ਗਲੋਰੀ ਬਾਵਾ ਅੱਜ ਤੁਹਾਨੂੰ ਇੱਕ ਉਲਾਂਭਾ ਦੇ ਰਹੀ ਹੈ। ਤੇ ਅੱਜ ਉਹਦਾ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਨੇ ਕਿ ਉਹ ਪੰਜਾਬ ਨੂੰ ਵੀ ਛੱਡਣਾ ਚਾਹੁੰਦੀ ਹੈ, ਅੰਮ੍ਰਿਤਸਰ ਨੂੰ ਵੀ ਛੱਡਣਾ ਚਾਹੁੰਦੀ ਹੈ, ਕਿਉਂਕਿ ਉਹਦਾ ਘਰ ਵਿਕਾਊ ਹੈ। ਤੇ ਪੰਜਾਬੀਓ, ਤੁਸੀਂ ਹਰੇਕ ਨੂੰ ਚਲਾਇਆ, ਤੁਸੀਂ ਕਮਲੇ ਰਮਲੇ ਚਲਾਏ ਨੇ, ਤੁਸੀਂ ਕਮਲਿਆਂ ਰਮਲਿਆਂ ਨੂੰ ਵੀ ਰੋਟੀ ਤੇ ਪਾਇਆ, ਉਹਨਾਂ ਦੀ ਵੀ ਮਦਦ ਕੀਤੀ ਏ। ਤੇ ਅੱਜ ਪੰਜਾਬੀ ਸੱਭਿਆਚਾਰ ਵਿਰਸੇ ਨੂੰ ਸੰਭਾਲਣ ਵਾਲੇ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਲਈ ਕੁਛ ਕੀਤਾ ਏ, ਉਹ ਅੱਜ ਗਾਇਕ ਜਿਹੜੇ ਰੁਲਦੇ ਫਿਰਦੇ ਨੇ। ਤੇ ਪੰਜਾਬੀਓ, ਤੁਹਾਡੀ ਹਾਲੇ ਅਣਖ ਮਰੀ ਨਹੀਂ, ਤੁਸੀਂ ਆਪਾਂ ਹਾਲੇ ਜਿਉਣੇ ਆਂ ਪੰਜਾਬੀਓ। ਤੇ ਮੈਂ ਆਸ ਹੀ ਨਹੀਂ, ਮੈਂ ਵਾਅਦਾ ਵੀ ਕਰਦਾ ਕਿ ਪੰਜਾਬੀਓ, ਉਸ ਧੀ ਨੂੰ ਬਚਾਈਏ, ਉਸ ਧੀ ਦਾ ਘਰ ਵਿਕਣ ਤੋਂ ਬਚਾਈਏ, ਉਹਦੇ ਬੱਚਿਆਂ ਲਈ ਕੁਛ ਕਰੀਏ, ਉਹਨਾਂ ਲਈ ਕੁਛ ਕਰੀਏ। ਹੋਰ ਨਹੀਂ ਤਾਂ ਵੱਧ ਤੋਂ ਵੱਧ ਵਿਆਹਾਂ 'ਚ ਸੱਦ ਕੇ, ਹੋਰ ਪ੍ਰੋਗਰਾਮਾਂ 'ਚ ਸੱਦ ਕੇ ਉਹਦੇ ਪ੍ਰੋਗਰਾਮ ਲਵਾਈਏ ਤੇ ਉਸ ਧੀ ਨੂੰ, ਉਸ ਮਾਂ ਨੂੰ, ਉਸ ਪਿਓ ਨੂੰ ਤੇ ਉਸ ਭੈਣ ਨੂੰ, ਜਿਨ੍ਹਾਂ ਨੇ ਕਦੇ ਪੰਜਾਬੀ ਸੱਭਿਆਚਾਰ ਵਿਰਸੇ ਨੂੰ ਢਾਹ ਨਹੀਂ ਲੱਗਣ ਦਿੱਤੀ, ਉਹਨਾਂ ਦੇ ਘਰ, ਉਹਨਾਂ ਦੀਆਂ ਦੁਕਾਨਾਂ, ਉਹਨਾਂ ਦੇ ਮਕਾਨ ਅੱਜ ਵਿਕਣ ਤੋਂ ਬਚਾ ਲਓ। ਮੇਰੀ ਇਹੋ ਹੀ ਤੁਹਾਡੇ ਅੱਗੇ ਬੇਨਤੀ ਏ ਕਿ ਉਸ ਧੀ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਵੱਧ ਤੋਂ ਵੱਧ ਉਹਦੀ ਮਦਦ ਕਰੋ। ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।